ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਹੁੰਦੇ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਅਲੱਗ ਬਿਆਨ ਆਉਂਦਾ ਹੈ, ਪਰ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਨਵੇਂ ਚੁਣੇ ਗਏ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦਾ ਅਲੱਗ-ਅਲੱਗ ਬਿਆਨ ਆਉਂਦਾ ਹੈ। ਇਹਨਾਂ ਬਿਆਨਾਂ ਨੂੰ ਲੈ ਕੇ ਪੰਜਾਬ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਗੱਲਬਾਤ ਕਰਦੇ ਆ ਬਾਜਵਾ ਸਾਹਿਬ ਦੇ ਨਾਲ। ਬਾਜਵਾ ਸਾਹਿਬ, ਰੂਟੀਨ ਕਹਿੰਦੇ ਤਬਾਦਲੇ ਸੀਗੇ, ਇਸ਼ੂ ਬਹੁਤ ਵੱਡਾ ਬਣਾ ਲਿਆ। ਤੁਸੀਂ ਤਾਂ ਸਿੱਧਾ ਜਵਾਬ ਹੀ ਮੰਗ ਲਿਆ ਮੁੱਖ ਮੰਤਰੀ ਤੋਂ ਕਿ ਕਾਰਨ ਦੱਸੋ ਜੀ, 10,000 ਤਬਾਦਲੇ ਕਿਉਂ ਕਰਨੇ ਪੈ ਗਏ?
ਦੇਖੋ, ਨਹੀਂ, ਇਸ਼ੂ ਛੋਟਾ ਨਹੀਂ, ਇਸ਼ੂ ਬਹੁਤ ਵੱਡਾ ਹੈ। ਕਿ ਤੁਹਾਨੂੰ ਯਾਦ ਹੋਏਗਾ 2022 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ ਭਗਵੰਤ ਮਾਨ ਨੂੰ ਆਪਣੇ ਸੱਜੇ ਹੱਥ ਖੜਾ ਕਰਕੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜੇ ਸਾਨੂੰ ਮੌਕਾ ਮਿਲਿਆ ਆਪ ਸਰਕਾਰ ਬਣਾਉਣ ਦਾ, ਤਾਂ ਅਸੀਂ 4 ਹਫ਼ਤੇ ਦੇ ਵਿੱਚ ਜਿਹੜੇ ਨਸ਼ੇ ਦਾ ਦਰਿਆ ਵਗਦਾ, ਇਹਨੂੰ ਅਸੀਂ ਬੰਦ ਕਰ ਦਾਂਗੇ। ਹੁਣ 2.5 ਸਾਲ ਗੁਜ਼ਰ ਗਏ ਨੇ। 2.5 ਸਾਲ ਗੁਜ਼ਰਨ ਤੋਂ ਬਾਅਦ ਤੇ ਆਪਣੀ ਸ਼ਰਮਨਾਕ ਹਾਰ ਜਿਹੜੀ ਇਹਨਾਂ ਨੂੰ ਹੁਣੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ 'ਚ ਮਿਲੀ ਪੰਜਾਬ 'ਚ, 13 ਦੀ ਗੱਲ ਕਰਦੇ ਕਰਦੇ ਤਿੰਨਾਂ ਤੇ ਰਹਿ ਗਏ। ਉਸ ਤੋਂ ਬਾਅਦ ਖੁਦ ਤਸਲੀਮ ਹੈੱਡ ਆਫ the state ਜਿਹੜਾ ਚੀਫ ਮਿਨਿਸਟਰ ਹੁੰਦਾ ਹੈ, ਜਿਹੜਾ ਚੀਫ ਮਿਨਿਸਟਰ ਵੀ ਹੈ, ਹੋਮ ਦਾ ਮਹਿਕਮਾ ਵੀ ਜਿਹਦੇ ਕੋਲ, ਪੁਲਿਸ ਦਾ ਮਹਿਕਮਾ ਵੀ, ਉਹ ਆਪਣੇ ਮਹਿਕਮੇ ਨੂੰ ਹੀ ਕਟਹਿਰੇ ਵਿੱਚ ਖੜਾ ਕਰਕੇ ਗੱਲ ਕਹਿੰਦਾ, ਜਿਹੜੀ ਗੱਲ ਵਿਰੋਧੀ ਧਿਰ ਬੜੀ ਦੇਰ ਤੋਂ ਤੇ ਅਸੀਂ ਪਹਿਲੇ ਕਹਿੰਦੇ ਆਏ ਕਿ ਇੰਨਾ ਵੱਡਾ ਨਸ਼ਾ ਤਾਂ ਹੀ ਵਿਕ ਸਕਦਾ, ਇੰਨਾ ਵੱਡਾ ਜੁਰਮ ਤਾਂ ਹੀ ਹੋ ਸਕਦਾ ਜੇ ਰਾਜਨੀਤਿਕ ਸ਼ਹਿ ਹੋਏ ਤੇ ਪੁਲਿਸ ਦੀ ਮਦਦ ਹੋਏ। ਇਹ ਖੁਦ ਚੀਫ ਮਿਨਿਸਟਰ ਨੇ ਤਾਂ ਖੁਦ ਤਸਲੀਮ ਕਰ ਲਿਆ ਕਿ ਮੇਰੇ ਐਸਐਸਪੀ ਰਿਸਪੌਂਸਿਬਲ ਨੇ, ਮੇਰੀ ਪੁਲਿਸ ਕੰਸਟੇਬਲਰੀ ਰਿਸਪੌਂਸਿਬਲ ਹੈ, ਤੇ ਇਸੇ ਗੱਲ ਕਾਰਨ ਮੈਂ 10,000 ਤੋਂ ਵੱਧ ਭਰਤੀ ਕਰਨ ਲੱਗਾ। ਸਾਰਿਆਂ ਪਹਿਲੇ ਤੇ ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਜਿਹੜਾ ਨਸ਼ਾ ਗੁਰਦਾਸਪੁਰ ਵਿਕਾ ਸਕਦਾ, ਉਹ ਜਦੋਂ ਪਟਿਆਲੇ ਬਦਲੋਗੇ ਉੱਥੇ ਉਹੀ ਕੰਮ ਨਾ ਕਰੇਗਾ ਜੀ? ਤੁਸੀਂ ਇਸ ਗੱਲ ਨੂੰ ਵੀ ਛੱਡ ਦਿਓ, ਅਗਲੇ ਦਿਨ ਹੀ ਮੁੱਖ ਮੰਤਰੀ ਨੂੰ ਡੀਜੀਪੀ ਗੌਰਵ ਯਾਦਵ ਜੀ ਖੁਦ ਕੰਟਰਡਿਕਟ ਕਰਕੇ ਕਹਿੰਦੇ ਨੇ ਕਿ ਸਾਡਾ ਪੁਲਿਸ ਦਾ ਮੁਲਾਜ਼ਮ ਇਸ ਕਿਸਮ ਦੇ ਧੰਦੇ ਦੇ ਵਿੱਚ, ਡਰੱਗਜ਼ ਵੇਚਣ ਦੇ ਵਿੱਚ ਜਾਂ ਵਿਕਾਉਣ ਦੇ ਵਿੱਚ ਕੋਈ ਸ਼ਾਮਲ ਨਹੀਂ। ਸੋ ਇਹ ਕੰਪਲੀਟ ਕੰਟਰਡਿਕਸ਼ਨ ਹੈ ਹੈੱਡ ਆਫ the state ਦੇ ਵਿੱਚ, ਜਿਹੜਾ ਡਿਪਾਰਟਮੈਂਟ ਦਾ ਹੈੱਡ ਵੀ ਹੈ ਤੇ ਉਹਦੇ ਡੀਜੀਪੀ 'ਚ। ਹੁਣ ਪੰਜਾਬ ਦੇ ਲੋਕ ਜਵਾਬ ਮੰਗਦੇ ਨੇ ਮਾਨ ਸਾਹਿਬ ਕੋਲੋਂ ਕਿ ਮਾਨ ਸਾਹਿਬ ਜਵਾਬ ਦਿਓ, ਡੀਜੀਪੀ ਕਹਿੰਦਾ ਅਸੀਂ ਸ਼ਾਮਲ ਨਹੀਂ, ਤੇ ਫਿਰ ਇਹ ਨਸ਼ਾ ਵੇਚਦਾ ਕੌਣ ਹੈ ਤੇ ਵਿਕਾਉਂਦਾ ਕੌਣ ਹੈ? ਸਾਡਾ ਸ਼ੁਰੂ ਤੋਂ ਹੀ, ਕਿਉਂਕਿ ਮੈਂ ਵਿਰੋਧੀ ਧਿਰ ਦਾ ਲੀਡਰ ਹਾਂ, ਮੇਰਾ ਅੱਜ ਵੀ ਮੰਨਣਾ ਹੈ, ਕਿਉਂਕਿ ਅਸੀਂ ਗਰਾਊਂਡ ਤੇ ਰਹਿੰਦੇ ਹਾਂ, ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਮੈਂ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਸਾਰੇ ਘੁੰਮਿਆ ਤੇ ਗਰਾਊਂਡ ਜ਼ੀਰੋ ਤੋਂ ਮੈਨੂੰ ਪਤਾ ਲੱਗਾ। ਉਹਦਾ ਮਤਲਬ 2.5 ਸਾਲ ਮਾਨ ਸਾਹਿਬ ਤੁਹਾਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਪੰਜਾਬ 'ਚ ਨਸ਼ਾ ਵਿਕ ਰਿਹਾ, ਕਿੰਨੇ ਪਰਿਵਾਰਾਂ ਦੇ ਪਰਿਵਾਰ ਤਬਾਹ ਹੋਏ ਨੇ, ਕਿੰਨੀਆਂ ਮਾਵਾਂ ਦੇ ਬੇਟੇ ਜਿਹੜੇ ਨੇ ਜ਼ਿੰਦਗੀ ਉਹਨਾਂ ਦੀ ਖਤਮ ਹੋ ਰਹੀ ਹੈ, ਕਿੰਨੀਆਂ ਬੀਵੀਆਂ ਦੇ ਹਸਬੈਂਡ, ਕਿੰਨੀਆਂ ਭੈਣਾਂ ਦੇ ਭਰਾ ਜਾ ਰਹੇ ਨੇ। ਉਹਦਾ ਮਤਲਬ 2.5 ਸਾਲ ਤੁਸੀਂ ਬਿਲਕੁਲ ਹੀ ਇਸ ਗੱਲ ਤੇ ਤੁਹਾਡੀ, ਉਹਦਾ ਮਤਲਬ ਤੁਸੀਂ ਬਿਲਕੁਲ ਇੱਕ ਨੀਂਦ ਦੇ ਸੁੱਤੇ ਸੀ ਜੀ? ਤੁਹਾਨੂੰ 2.5 ਸਾਲ ਔਨ ਗਰਾਊਂਡ ਜਾ ਕੇ ਪਤਾ ਲੱਗਾ ਕਿ ਮੇਰੀ ਪੁਲਿਸ ਇਨਵੋਲਵਡ ਹੈ। ਤਾਂ ਹੁਣ ਇਹ ਦੱਸੋ ਕਿ ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਹੁਣ ਅਗਲੀ ਗੱਲ ਤੁਸੀਂ ਵੇਖ ਲਓ, ਅਜੇ ਦਿਹਾੜੀ ਨਹੀਂ ਗੁਜ਼ਰਦੀ ਤੇ ਇਹਨਾਂ ਦੇ ਜਿਹੜੇ ਚੀਫ ਸਪੋਕਸਮੈਨ ਨੇ, ਨਵੇਂ ਐਮਪੀ ਬਣੇ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ, ਉਹ ਸਟੇਟਮੈਂਟ ਦਿੰਦੇ ਨੇ ਕਿ ਸਾਡੀ ਜਿਹੜੀ ਹਾਰ ਹੋਈ ਪੰਜਾਬ, ਇਹਦੇ ਵਾਸਤੇ ਅਫਸਰਸ਼ਾਹੀ ਜਿਹੜੀ ਹੈ ਉਹ ਜ਼ਿੰਮੇਵਾਰ ਹੈ। ਉਹਨੇ ਸਿਵਲ ਐਡਮਿਨਿਸਟ੍ਰੇਸ਼ਨ ਜ਼ਿੰਮੇਵਾਰ ਕਰਤੀ ਕੰਗ ਸਾਹਿਬ ਨੇ, ਚੀਫ ਮਿਨਿਸਟਰ ਨੇ ਪੁਲਿਸ ਜ਼ਿੰਮੇਵਾਰ ਕਰਤੀ। ਹੁਣ ਜੇ ਇਸ ਚੀਫ ਸੈਕਟਰੀ ਆ ਕੇ ਕੱਲ੍ਹ ਨੂੰ ਮਲਵਿੰਦਰ ਸਿੰਘ ਕੰਗ ਨੂੰ ਕੰਟਰਡਿਕਟ ਕਰਦੇ ਤੇ ਫਿਰ ਮੈਨੂੰ ਦੱਸੋ ਸਰਕਾਰ ਨਾਂ ਦੀ ਕੋਈ ਚੀਜ਼ ਪੰਜਾਬ 'ਚ ਹੈ? ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ, ਗੈਰ ਤਜਰਬੇਕਾਰ ਲੋਕਾਂ ਦੇ ਹੱਥ ਜਦੋਂ ਆਪਾਂ ਸਿਆਸਤ ਦਿੰਦੇ ਹਾਂ ਤੇ ਇਹੀ ਹਾਲ ਹੁੰਦਾ। ਚੀਫ ਮਿਨਿਸਟਰ ਨੂੰ 2.5 ਸਾਲ ਬਾਅਦ ਗਰਾਊਂਡ ਤੇ ਜਾ ਕੇ ਪਤਾ ਲੱਗਾ ਕਿ ਨਸ਼ਾ ਜੇ ਇੰਨਾ ਵੱਡਾ ਵਿਕ ਰਿਹਾ, ਇੰਨੀਆਂ ਮੌਤਾਂ ਹੋ ਰਹੀਆਂ, ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਪੰਜਾਬ ਪੁਲਿਸ ਰਲੀ ਹੈ।
ਆਮ ਤੌਰ ਤੇ ਬਾਜਵਾ ਸਾਹਿਬ ਇਹ ਇਲਜ਼ਾਮ ਲੱਗਦੇ ਹੁੰਦੇ ਆ ਕਿ ਸੱਤਾ ਧਿਰ ਨਸ਼ੇ ਦੇ ਵਿੱਚ ਇਨਵੋਲਵਮੈਂਟ ਹੈ, ਚਾਹੇ ਕਾਂਗਰਸ ਦੀ ਸਰਕਾਰ ਰਹੀ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ। ਹੁਣ ਵੀ ਸਵਾਲ ਇਹ ਉੱਠਦੇ ਆ ਕਿ ਕੀ ਸੱਤਾ ਧਿਰ ਦੇ ਲੋਕ ਵਿੱਚ ਸ਼ਾਮਲ ਨੇ? ਕਿਉਂਕਿ ਪਿਛਲੇ ਦਿਨਾਂ 'ਚ ਤੁਹਾਨੂੰ ਵੀ ਯਾਦ ਹੋਊਗਾ, ਅਜੇ ਗੁਪਤਾ ਦਾ ਬਿਆਨ ਲੈ ਲਈਏ, ਚਾਹੇ ਅਸੀਂ ਇਹਨਾਂ ਦੇ ਆਪਣੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਲੈ ਲਈਏ, ਸਿੱਧੇ ਤੌਰ ਤੇ ਕਹਿੰਦੇ ਅਫਸਰਸ਼ਾਹੀ ਇਸ ਚੀਜ਼ ਦੇ ਲਈ ਜ਼ਿੰਮੇਵਾਰ ਹੈ।
ਤੁਹਾਨੂੰ ਯਾਦ ਹੋਏਗਾ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ, ਇਹ ਆਈਪੀਐਸ ਅਫਸਰ ਸਨ, ਕੋਈ 22-24 ਸਾਲ ਦੀ ਇਹਨਾਂ ਨੌਕਰੀ ਕੀਤੀ, ਆਈਜੀ ਰਿਟਾਇਰ ਹੋਏ, 13 ਸਾਲ ਦੀ ਆਈਪੀਐਸ ਦੀ ਨੌਕਰੀ ਬਕਾਇਆ ਸੀ। ਇਹਨਾਂ ਨੇ ਖੁਦ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸਿਟਿੰਗ ਮਿਨਿਸਟਰ ਨੇ, ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ ਦੇ ਕੈਂਡੀਡੇਟ ਸੀ, ਉਹਨਾਂ ਦੀ ਅਫੀਸ਼ੀਅਲ ਸਟੇਜ ਤੋਂ ਪਾਰਲੀਮੈਂਟ ਇਲੈਕਸ਼ਨਾਂ 'ਚ ਇਹ ਗੱਲ ਕਹੀ ਕਿ ਧਾਲੀਵਾਲ ਸਾਹਿਬ, ਜਿਹੜਾ ਅੰਮ੍ਰਿਤਸਰ ਨਾਰਥ ਦਾ ਹਲਕਾ ਹੈ ਉਹ ਕੁੰਵਰ ਵਿਜੇ ਪ੍ਰਤਾਪ ਦਾ ਹਲਕਾ ਜਿੱਥੋਂ ਐਮਐਲਏ ਬਣੇ। ਉਹਨਾਂ ਕਿਹਾ ਜੀ ਮੇਰੇ ਹਲਕੇ 'ਚ 2.5 ਸਾਲ ਦਾ ਜਿਹੜਾ ਚਿੱਟਾ ਵਿਕ ਰਿਹਾ, ਜਿਹੜਾ ਨਸ਼ਾ ਵਿਕ ਰਿਹਾ, ਦੋ ਇਹੋ ਜਿਹੇ ਅਫਸਰ ਨੇ ਜਿਹੜਾ ਇੱਕ ਰਾਜ ਸਭਾ ਦਾ ਮੈਂਬਰ ਆਪ ਦਾ ਜਿਹੜਾ ਉਹਦੇ ਲਵਾਏ ਨੇ, ਮੇਰੀ ਪੁਰਜ਼ੋਰ ਕੋਸ਼ਿਸ਼ ਦੇ ਬਾਵਜੂਦ ਵੀ ਮੇਰੇ ਹਲਕੇ 'ਚੋਂ ਅਫਸਰ ਨਾ ਬਦਲੇ, ਨਾ ਨਸ਼ਾ ਬੰਦ ਹੋਇਆ। ਉਸ ਤੋਂ ਬਾਅਦ ਅੰਮ੍ਰਿਤਸਰ ਸੈਂਟਰ ਦਾ ਜਿਹੜੇ ਤੁਸੀਂ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਜੀ, ਸਟੇਜ ਉੱਤੋਂ ਹੀ ਕੁਲਦੀਪ ਸਿੰਘ ਧਾਲੀਵਾਲ ਦੀ ਸਟੇਜ ਤੋਂ ਹੀ ਗੱਲ ਕਹਿੰਦੇ ਨੇ ਕਿ ਧਾਲੀਵਾਲ ਸਾਹਿਬ ਇੱਥੇ ਸਾਡੀ ਕੋਈ ਸੁਣਵਾਈ ਨਹੀਂ, ਨਸ਼ਾ ਵਿਕ ਰਿਹਾ, ਗੁੰਡਾਗਰਦੀ ਹੋ ਰਹੀ, ਹਰ ਚੀਜ਼ ਉਹਨਾਂ ਨੇ ਆਪਣੀ ਗਵਰਨਮੈਂਟ 'ਚ ਖੁਦ ਤਸਲੀਮ ਕਰ ਲਈ। ਤੇ ਮੈਨੂੰ ਇਹ ਦੱਸੋ ਕਿ ਇਸ ਤੋਂ ਵੱਡਾ ਹੋਰ ਪ੍ਰੂਫ ਕੀ ਚਾਹੀਦਾ? ਇਹ ਗੱਲ ਸਾਬਤ ਹੋ ਚੁੱਕੀ ਹੈ, ਨਾ ਭਗਵੰਤ ਮਾਨ, ਨਾ ਇਹਦੀ ਸਰਕਾਰ ਦੇ ਵਿੱਚ ਕੋਈ ਮੰਤਰੀ, ਨਾ ਇਹਨਾਂ ਦਾ ਕੋਈ ਐਮਐਲਏ ਇੰਨੀ ਹੈਸੀਅਤ ਰੱਖਦਾ, ਨਾ ਇੰਨੀ ਐਜੂਕੇਸ਼ਨ ਰੱਖਦਾ, ਨਾ ਇੰਨੀ ਦੂਰਅੰਦੇਸ਼ ਹੈ, ਨਾ ਉਹਦੇ ਕੋਈ ਐਡਮਿਨਿਸਟ੍ਰੇਟਿਵ ਤਜਰਬਾ ਹੈ ਕਿ ਪੰਜਾਬ ਤੇ ਇਹ ਵਾਗਡੋਰ ਇਹ ਜਿਹੜੀ ਹੈ ਇਹਨੂੰ ਮਜ਼ਬੂਤੀ ਨਾਲ ਆਪਣੇ ਹੱਥ 'ਚ ਰੱਖ ਸਕੇ। ਵੇਖੋ, ਅਫਸਰਸ਼ਾਹੀ ਜਿਹੜੀ ਹੈ, ਮੈਂ ਸਮਝਦਾ ਇਹ ਸ਼ੇਰ ਦੀ ਸਵਾਰੀ ਕਰਨ ਬਰਾਬਰ ਹੈ। ਜੇ ਕੋਈ ਚੰਗਾ ਸ਼ੇਰ ਨੂੰ ਸਵਾਰੀ ਕਰਨ ਵਾਲਾ ਆਦਮੀ ਹੈ ਤਾਂ ਸ਼ੇਰ ਨੂੰ ਵੀ ਕੰਟਰੋਲ ਕਰ ਲੈਂਦਾ। ਤੁਸੀਂ ਵੇਖਿਆ ਕਿ ਸ਼ੇਰ ਪਿੰਜਰੇ 'ਚ ਪਾ ਲਈਦੇ ਨੇ ਤੇ ਸ਼ੇਰਾਂ ਨੂੰ ਜੋ ਕੁਝ ਕਹੀਦਾ ਉਸੇ ਮੁਤਾਬਕ ਚੱਲਦੇ ਨੇ। ਬਿਊਰੋਕ੍ਰੇਸੀ ਵੀ ਸ਼ੇਰ ਨੂੰ ਸਵਾਰੀ ਕਰਨ ਬਰਾਬਰ ਹੈ। ਜੇ ਚਲਾਉਣ ਵਾਲਾ, ਸੰਭਾਲਣ ਵਾਲਾ ਬਿਲਕੁਲ ਨਵਾਂ ਹੋਏ ਤੇ ਫਿਰ ਸ਼ੇਰ ਉਹਨੂੰ ਸ਼ਿਕਾਰ ਕਰ ਦਿੰਦਾ। ਜਿਹੜਾ ਉਸ ਦਾ ਟ੍ਰੇਨਰ ਹੁੰਦਾ, ਉਹ ਫਿਰ ਸ਼ੇਰ ਦੇ ਹੱਥੋਂ ਸ਼ਿਕਾਰ ਹੋ ਜਾਂਦਾ। ਸੋ ਇਹਨਾਂ ਦੀ ਸਰਕਾਰ ਸ਼ੇਰ ਦੇ ਹੱਥੋਂ ਹੀ ਸ਼ਿਕਾਰ ਹੋ ਗਈ ਹੈ, ਕਿਉਂਕਿ ਨਵੇਂ ਸੀ, ਤਜਰਬਾ ਹੈ ਨਹੀਂ ਸੀ। ਤੇ ਇਹ ਮੇਰਾ ਖਿਆਲ ਹੁਣ ਤੁਸੀਂ ਆਪ ਹੀ ਤਸਲੀਮ ਇਹਨਾਂ ਕਰ ਲਿਆ ਕਿ ਇਹ ਸ਼ੇਰ ਸਾਨੂੰ ਹੀ ਖਾ ਗਿਆ ਜੀ।
ਤੁਸੀਂ ਵਿਰੋਧੀ ਧਿਰ ਦੇ ਲੀਡਰ ਹੋ, ਬਹੁਤ ਪੁਰਾਣਾ ਤੁਹਾਡਾ ਤਜਰਬਾ, ਤੁਹਾਡੇ ਫਾਦਰ ਸਾਹਿਬ ਵੀ ਐਕਟਿਵ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਸ਼ੇਰ ਦੀ ਸਵਾਰੀ ਦੇ ਲਈ ਕਿਹੜੇ ਕੰਮ ਨੇ ਜਿਹੜੇ ਪੰਜਾਬ ਦੇ ਅੰਦਰ ਹੋਣੇ ਚਾਹੀਦੇ ਨੇ? ਕੋਈ ਸਲਾਹ ਇੱਕ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਦੇ ਦਿਓ।
ਵੇਖੋ, ਬੇਨਤੀ ਮੇਰੀ ਇਸ ਤਰ੍ਹਾਂ ਹੈ, ਸ਼ੇਰ ਤੇ ਸਵਾਰੀ ਜੇ ਸ਼ੁਰੂ ਵਿੱਚ ਸਵਾਰ ਤਗੜਾ ਹੋਏ ਫਿਰ ਤੇ ਸ਼ੇਰ ਨੂੰ ਟ੍ਰੇਨ ਵੀ ਕਰ ਸਕਦਾ ਤੇ ਆਪਣੀ ਗੱਲ ਵੀ ਬਣਾ ਸਕਦਾ। ਅੱਧੀ ਟਰਮ ਟੱਪਣ ਤੋਂ ਬਾਅਦ ਇਹ ਸ਼ੇਰ ਜਿਹੜਾ ਇਹਦੇ ਮੂੰਹ ਨੂੰ ਲਹੂ ਲੱਗ ਚੁੱਕਿਆ, ਇਹ ਸ਼ੇਰ ਨੂੰ, ਬਿਊਰੋਕ੍ਰੇਸੀ ਨੂੰ। ਹੁਣ ਤੁਸੀਂ ਸੋਚੋ ਕਿ ਕੰਟਰੋਲ ਕਰਾਂਗੇ, ਹੁਣ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਚੁੱਕੇ, ਹੁਣ ਬੇਵੱਸ ਹੋ ਚੁੱਕੇ ਨੇ। ਹੁਣ ਤੇ ਮੌਕਾ ਆ ਚੁੱਕਿਆ। ਭਗਵੰਤ ਮਾਨ ਜੀ ਨੂੰ ਮੈਂ ਇੱਕੋ ਸਲਾਹ ਦੇਣੀ ਹੈ, ਮੈਂ ਤੁਹਾਡਾ ਸਿਆਸੀ ਵਿਰੋਧੀ ਹਾਂ, ਮੇਰੀ ਕੋਈ ਜ਼ਾਤੀ ਦੁਸ਼ਮਣੀ ਨਹੀਂ ਤੁਹਾਡੇ ਨਾਲ। ਟਾਈਮ ਆ ਗਿਆ ਹੁਣ ਤੁਸੀਂ ਆਪਣਾ ਮੰਜਾ ਚੁੱਕੋ, ਜਲੰਧਰ ਵੈਸਟ 'ਚ ਕਿਸੇ ਕੋਠੀ ਵਿੱਚ ਨਾ ਰੱਖੋ ਇਹਨੂੰ, ਮੰਜੇ ਨੂੰ ਚੁੱਕ ਕੇ ਹੁਣ ਸਤੌਜ ਦੇ ਆਪਣੇ ਪਿੰਡ ਦੇ ਕਿਸੇ ਟਿਊਬਵੈੱਲ 'ਤੇ ਡਾਓ ਤੇ ਆਨੰਦ ਲਓ ਤੇ ਕਿਸੇ ਹੋਰ ਨੂੰ ਮੌਕਾ ਦਿਓ ਕਿ ਪੰਜਾਬ ਦੇ ਵਿੱਚ ਆ ਕੇ ਇਹ ਸ਼ੇਰ ਦੀ ਸਵਾਰੀ ਕਰਨ ਦੀ ਇੱਕ ਵਾਰ ਫੇਰ ਪੁਰਜ਼ੋਰ ਕੋਸ਼ਿਸ਼ ਕਰੇ।
ਜਲੰਧਰ ਵੈਸਟ ਦੇ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ, ਮੁੱਖ ਮੰਤਰੀ ਪੰਜਾਬ ਕਹਿੰਦੇ ਆਹ ਸਾਲ ਦੇ ਅੰਦਰ ਅੰਦਰ ਸਾਡੇ MLA ਦੀ ਗਿਣਤੀ 95 ਹੋ ਜਾਏਗੀ, ਸਾਰੀਆਂ ਸੀਟਾਂ ਜਿੱਤਣ ਦਾ ਦਾਅਵਾ ਕਰਤਾ ਮੁੱਖ ਮੰਤਰੀ ਪੰਜਾਬ ਨੇ।
ਗੱਲ ਇਸ ਤਰ੍ਹਾਂ ਹੈ, ਤੁਹਾਨੂੰ ਪਤਾ ਹੀ ਹੈ ਜੋ ਇਹਨਾਂ ਨਾਲ ਹੋਣਾ। ਜਿੱਦਣ ਇਹ ਐਸ 10 ਤਰੀਕ ਨੂੰ, ਜੁਲਾਈ ਦੀ 10 ਤਰੀਕ ਨੂੰ ਵੋਟਾਂ ਪੈਣੀਆਂ, 14 ਨੂੰ ਫੈਸਲਾ ਹੋਣਾ, ਤੇ ਆਂਦੇ ਮਹੀਨੇ ਡੇਢ 'ਚ ਹੀ ਇਹ ਆਪ ਗੁੱਲ ਹੋ ਜਾਣੇ। ਇਹਨਾਂ ਦੀ ਗਿਣਤੀ ਤੇ ਜਿੰਨੀ ਕੁ ਵਧਣੀ ਉਹ ਤਾਂ ਤੁਹਾਨੂੰ ਨਜ਼ਰ ਆ ਹੀ ਰਿਹਾ। ਇਹਨਾਂ ਦੀ ਪਹਿਲੀ ਪਾਰਟੀ ਹੈ, ਪਹਿਲੀ ਸਰਕਾਰ ਮੈਂ ਵੇਖੀ ਜਿਹਦੇ ਸਿਟਿੰਗ MLA ਤੇ ਸਿਟਿੰਗ MP ਸਰਕਾਰ ਪਾਰਟੀ ਛੱਡ ਕੇ ਭੱਜ ਜਾਣ ਦੂਜੀਆਂ ਜਮਾਤਾਂ ਦੇ ਵਿੱਚ। ਇਹ ਇਸ ਤੋਂ ਵੱਡੀ ਇਹ ਹੋਰ ਦੁਖਾਂਤ ਕੀ ਹੋ ਸਕਦਾ? ਇਸ ਤੋਂ ਵੱਡਾ ਇੱਕ ਕੀ ਤੁਹਾਡੇ ਸਾਹਮਣੇ ਚੀਜ਼ ਰੱਖੀ ਜਾ ਸਕਦੀ ਕਿ that means ਇਹਨਾਂ ਦਾ ਕੰਟਰੋਲ ਹੀ ਹੈ ਨਹੀਂ। ਬਿਊਰੋਕ੍ਰੇਸੀ ਤੇ ਛੱਡ ਲਓ, ਇਹਨਾਂ ਦਾ ਤੇ ਆਪਣੇ MLA ਤੇ ਆਪਣੇ MPs ਤੇ ਕੰਟਰੋਲ ਕੋਈ ਨਹੀਂ। ਲੋਕ ਤੇ ਭੱਜੇ ਫਿਰਦੇ। 45 MLA ਇਹੋ ਜਿਹੇ ਨੇ ਅੱਜ ਦੇ ਦਿਨ ਆਮ ਆਦਮੀ ਪਾਰਟੀ ਦੇ ਜਿਹੜੇ BJP ਦੀ ਸੈਂਟਰ ਏਜੰਸੀਆਂ ਨਾਲ ਮੈਨੂੰ ਜਿਹੜੀ ਖੁਦ ਇਸ ਗੱਲ ਦੀ ਵਾਕਫੀਅਤ ਹੈ ਕਿ they are in touch with them. 45 ਬੰਦੇ ਇਸ ਟਾਈਮ ਆਪ ਦੇ ਇਹੋ ਜਿਹੇ ਨੇ ਜਿਹੜੇ 95, ਜਿਹੜੇ 92 ਦੀ ਗੱਲ ਦੱਸਦੇ ਨੇ। 45 ਬੰਦੇ ਨੇ ਜਿਹੜੇ BJP ਦੀਆਂ ਸੈਂਟਰ ਏਜੰਸੀਆਂ ਨਾਲ ਇਨ ਟੱਚ ਨੇ।
ਕਿਸੇ ਟਾਈਮ ਵੀ ਇਹ ਸਰਕਾਰ ਕਿੱਧਰ ਨੂੰ ਵੀ ਜਾ ਸਕਦੀ।
ਤੁਸੀਂ ਇੱਕ ਵਿਧਾਨ ਸਭਾ ਦੇ ਅੰਦਰ ਵੀ ਗੱਲ ਕਹੀ ਸੀ ਵੀ ਅਸੀਂ ਤਾਂ ਕੁਝ ਨਹੀਂ ਕਹਿੰਦੇ, ਇਹਨਾਂ ਤੋਂ ਬਚ ਕੇ ਰਹੋ, ਇਹਨਾਂ ਦਾ ਜਹਾਜ਼ ਕਦੋਂ ਆ ਜੇ, ਤੁਹਾਡੇ ਯਾਦ ਹੋਵੇਗਾ?
ਵੇਖੋ, ਤੁਹਾਨੂੰ ਯਾਦ ਹੋਏਗਾ। ਐਂਡ ਸਾਰਿਆਂ ਨੂੰ ਵੱਡੀ ਮੈਂ ਤੁਹਾਨੂੰ ABP channel ਤੇ ਕਹਿਣ ਲੱਗਾ, ਵੇਖੋ ਬਦਕਿਸਮਤੀ ਪੰਜਾਬ ਦੀ, ਜਿਸ ਬੰਦੇ ਕੋ ਸਪੈਸ਼ਲ ਸੈਸ਼ਨ ਸੱਦਿਆ ਜਾਂਦਾ, ਆਪਰੇਸ਼ਨ ਲੋਟਸ ਉਹਦਾ ਨਾਂ ਰੱਖਿਆ ਜਾਂਦਾ, ਜਿਸ MLA ਕੋ ਚਾਰਜ ਲਵਾਇਆ ਜਾ ਸਕਦਾ ਕਿ 25 ਲੱਖ ਰੁਪਈਆ BJP ਵਾਲੇ ਸਾਡੇ ਆਪ ਦੇ ਹਰ MLA ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਸਰਕਾਰ ਤੋੜ, ਉਸੇ MLA ਨੂੰ ਅੱਜ BJP ticket ਦੇ ਕੇ ਆਪਣਾ ਉਮੀਦਵਾਰ ਬਣਾ ਲੈਂਦੀ ਹੈ। ਇਸ ਤੋਂ ਵੱਡੀ ਕੋਈ ਬਦਕਿਸਮਤੀ ਹੋ ਸਕਦੀ? ਸ਼ੀਤਲ ਅੰਗੁਰਾਲ DGP ਦੇ ਪੇਸ਼ ਹੁੰਦੇ ਨੇ ਵਿਜੀਲੈਂਸ ਆਫਿਸ ਦੇ ਵਿੱਚ, ਇਹਨਾਂ ਦੇ ਮਿਨਿਸਟਰ ਸਾਹਿਬ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਜੀ ਤੇ ਕਈ ਨਾਲ ਜਾਂਦੇ ਨੇ। ਕੁਝ BJP ਦੇ ਲੀਡਰਾਂ ਤੇ ਕੇਸ ਦਾਇਰ ਕੀਤਾ ਜਾਂਦਾ ਤੇ ਜਿਸ ਇਹਨਾਂ ਨੇ ਫਿਰ ਚਾਰਜ ਲਗਾਇਆ ਕਿ ਚੰਡੀਗੜ੍ਹ ਦੇ ਲੇਕ ਉੱਤੇ ਸਾਨੂੰ ਬੰਦੇ ਮਿਲਦੇ ਨੇ BJP ਦੇ ਲੀਡਰ, ਤੇ 25 ਕਰੋੜ ਰੁਪਈਆ ਹਰ MLA ਨੂੰ ਉਹ ਪੇਸ਼ਕਸ਼ ਰੱਖਦੇ ਕਿ ਤੁਸੀਂ ਸਾਡੇ ਵੱਲ ਆ ਜਾਓ ਤੇ 25 ਲੱਖ ਕਰੋੜ ਰੁਪਈਆ ਲੈ ਲਓ। ਤੇ ਉਸੇ ਆਦਮੀ ਨੂੰ ਇੱਕ ਸਾਲ ਬਾਅਦ BJP ਖੁਦ ਹੀ ਆਪਣਾ ਕੈਂਡੀਡੇਟ ਬਣਾ ਲੈਂਦੀ ਹੈ। ਸੋ ਇਸ ਤੋਂ ਹੋਰ ਵੱਧ ਅਨਪ੍ਰਿੰਸੀਪਲਡ ਸਿਆਸਤ ਕੀ ਹੋਰ ਕਿਹਨੂੰ ਕਹਿ ਸਕਦੇ ਹੋ ਤੁਸੀਂ? BJP ਕਹਿੰਦੀ ਅਸੀਂ ਨੈਸ਼ਨਲ ਪਾਰਟੀ ਹਾਂ। ਮੈਂ ਇਹੀ ਗੱਲ BJP ਦੀ ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਹੋਰ ਕੋਈ ਬੰਦਾ ਨਹੀਂ ਲੱਭਾ ਸਾਰੇ ਪੰਜਾਬ ਚੋਂ ਜੀ? ਜਿਸ ਬੰਦੇ ਨੇ ਤੁਹਾਡੇ ਤੇ FIR ਦਰਜ ਕਰਾਈ ਹੋਈ BJP ਤੇ, ਆਪਰੇਸ਼ਨ ਲੋਟਸ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ, 25 ਕਰੋੜ ਦਾ ਦਾਅਵਾ ਕੀਤਾ ਹੋਇਆ, ਜਿਹਦੇ ਬਿਆਨਾਂ ਤੇ ਕੇਸ ਰਜਿਸਟਰ ਕੀਤਾ ਗਿਆ ਹੋਇਆ, ਤੁਹਾਨੂੰ ਸਾਰੇ ਪੰਜਾਬ 'ਚੋਂ ਕੋਈ ਬੰਦਾ ਹੀ ਹੋਰ ਨਹੀਂ ਲੱਭਾ ਜੀ? ਉਹੀ ਤੁਹਾਡਾ ਕੈਂਡੀਡੇਟ ਬਣ ਜੇ। ਲੋਕ ਕਿਹੜੀ ਗੱਲ ਦੀ ਵੋਟ ਇਹਨਾਂ ਨੂੰ ਪਾਣਗੇ ਜੀ BJP ਨੂੰ, ਤੇ ਕਿਹੜੀ ਗੱਲ ਦੀ ਵੋਟ ਹੁਣ ਆਪ ਨੂੰ ਪਾਣਗੇ? 2.5 ਸਾਲ ਪਹਿਲੇ ਆਪ ਦਾ MLA without reason, ਬਿਨਾਂ ਕਿਸੇ ਕਾਰਨ ਤੋਂ ਇੱਕ ਮਹੀਨਾ ਪੰਜਾਬ ਦਾ ਸਾਰਾ ਗਵਰਨਮੈਂਟ ਦਾ ਕੰਮ ਜਿਹੜਾ ਉਹਨੂੰ ਸਟੈਂਡ ਸਟਿਲ ਕਰਾਤਾ, ਕਰੋੜਾਂ ਰੁਪਇਆਂ ਦਾ ਉੱਥੇ ਨੁਕਸਾਨ ਕਰਾਉਣਾ ਜੀ।
ਕਹਿੰਦੇ ਇੱਕ ਆਦਮੀ ਨੇ ਸਾਨੂੰ ਵੀ ਧੋਖਾ ਦਿੱਤਾ, 1 ਲੱਖ ਹੋਰ ਬੰਦੇ ਨੂੰ ਧੋਖਾ ਦਿੱਤਾ, ਇਹ ਆਮ ਆਦਮੀ ਪਾਰਟੀ ਕਹਿ ਰਹੀ ਹੈ।
ਉਹਨਾਂ ਨੂੰ ਛੱਡੋ, ਆਮ ਆਦਮੀ ਪਾਰਟੀ ਤੇ ਪਹਿਲੇ ਦੱਸੋ ਕਿ ਤੁਸੀਂ ਇਹ ਗੱਲ ਕਹੀ ਸੀ, ਆਮ ਆਦਮੀ ਨੇ ਕਿਹਾ ਸੀ ਅਸੀਂ ਕਰਪਟ ਪੋਲੀਟੀਸ਼ੀਅਨ ਨਹੀਂ ਲਵਾਂਗੇ, ਅਸੀਂ ਕੋਈ ਕਰਪਟ ਪ੍ਰੈਕਟਿਸ ਨਹੀਂ ਕਰਾਂਗੇ। ਇਸ ਤੋਂ ਕਰਪਟ ਪ੍ਰੈਕਟਿਸ ਹੋਰ ਕੀ ਹੋ ਸਕਦੀ ਹੈ ਕਿ ਤੁਸੀਂ ਦੂਜੀਆਂ ਪਾਰਟੀਆਂ ਕੋ ਉਹਨਾਂ ਦੇ ਬੰਦੇ ਲਿਆ ਕੇ ਆਪਣੇ ਵੱਲ ਸ਼ਾਮਲ ਕਰ ਰਹੇ ਹੋ। ਇਹ ਤਾਂ ਸਾਫ਼ ਤੌਰ ਤੁਸੀਂ ਪਾਰਟੀਆਂ ਦੇ ਵਿੱਚ ਸਮਝੋ, ਤੁਸੀਂ ਵੇਖੋ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਚੁੱਕ ਕੇ ਤੁਸੀਂ ਆਪਣੇ ਕੋਲ ਲੈ ਰਹੇ। ਇਹ ਮੈਨੂੰ ਦੱਸੋ ਕੋਈ ਪ੍ਰਿੰਸੀਪਲਸ ਦੀ ਸਿਆਸਤ ਹੈ ਜੀ? ਇਹ ਤੇ ਸਿੱਧੀ ਤੁਸੀਂ ਡਿਫੈਕਸ਼ਨ ਕਰਾ ਰਹੇ ਹੋ, ਦੂਜੀਆਂ ਪਾਰਟੀਆਂ ਤੋਂ ਬੰਦੇ ਤੋੜ ਰਹੇ ਹੋ। ਇਸ ਤਰ੍ਹਾਂ ਹੀ ਸਾਡਾ ਇੱਕ ਸਿਟਿੰਗ MLA Chabbewal ਲੈ ਕੇ ਗਏ, ਜੋ ਇਹਨਾਂ ਸਾਡੇ ਨਾਲ ਕੀਤੀ ਉਹ ਹੀ ਅਖੀਰ ਇਹਨਾਂ ਨਾਲ ਹੋਇਆ। ਇਹਨਾਂ ਦਾ ਸਿਟਿੰਗ MLA ਜਿਹੜਾ, ਐਂਡ ਇਹ ਇਹੋ ਜਿਹਾ ਏਰੀਆ ਜਲੰਧਰ ਵੈਸਟ ਦਾ, ਜਿਹਦੇ ਵਿੱਚ ਵੱਡੇ ਪੈਮਾਨੇ ਤੇ 2 ਨੰਬਰ ਦਾ ਕੰਮ ਚੱਲਦਾ, ਦੜਾ ਉੱਥੇ ਚੱਲਦਾ, ਸੱਟਾ ਉੱਥੇ ਚੱਲਦਾ, ਚਿੱਟੇ ਦਾ ਵੱਡਾ ਵਪਾਰ, ਨਸ਼ੇ ਦਾ ਵਪਾਰ ਉੱਥੇ ਹੁੰਦਾ, ਗੁੰਡਾਗਰਦੀ ਉੱਥੇ ਹੁੰਦੀ ਹੈ। ਤੇ ਆਮ ਤੌਰ ਇਹ ਕਿਹਾ ਜਾਂਦਾ ਜਲੰਧਰ 'ਚ ਕਿ ਸੈਂਟਰਲ ਜੇਲ੍ਹ ਜਲੰਧਰ ਵਿੱਚੋਂ ਇਹ ਸਾਰਾ ਕਾਰੋਬਾਰ ਜਿਹੜਾ ਜਲੰਧਰ ਵੈਸਟ ਦਾ ਚੱਲਦਾ। ਤੇ ਇਹ ਜਿਹੜੇ ਦੋ ਕੈਂਡੀਡੇਟ ਨੇ ਇਸ ਟਾਈਮ ਭਾਜਪਾ ਵਾਲਿਆਂ ਕੋਲ, ਇਹ ਨੋਨ ਕੈਰੈਕਟਰਸ ਨੇ ਜਿਹੜੇ ਆ ਸਾਰੀਆਂ ਗੱਲਾਂ ਦੇ ਵਿੱਚ ਜਾਣੇ ਜਾਂਦੇ, ਜਿਨ੍ਹਾਂ ਦਾ ਬਕਾਇਦਾ ਤੌਰ ਦੜੇ ਵਿੱਚ, ਸੱਟੇ ਵਿੱਚ, ਨਸ਼ੇ ਵਿੱਚ ਭਰਪੂਰ ਯੋਗਦਾਨ ਹੈ। ਤੇ ਮੈਂ ਨੈਸ਼ਨਲ ਪਾਰਟੀ ਨੂੰ ਪਹਿਲੇ ਆਪ ਨੂੰ ਪੁੱਛਣਾ, ਜਦੋਂ ਤੁਸੀਂ ਕੈਂਡੀਡੇਟ ਚੁਣਿਆ ਸੀ, ਇਹਦੀ ਬੈਕਗ੍ਰਾਉਂਡ ਤੁਹਾਨੂੰ ਨਹੀਂ ਸੀ ਪਤਾ ਜੀ? ਫਿਰ ਰਿੰਕੂ ਤੁਸੀਂ ਸਾਡੀ ਪਾਰਟੀ ਤੋਂ ਤੋੜਿਆ, ਫਿਰ ਤੁਸੀਂ ਉਹਨੂੰ ਉਹਦੀ ਇਲੈਕਸ਼ਨ ਦਾ ਸਾਰਾ ਖਰਚਾ ਦਿੱਤਾ, ਫਿਰ ਤੁਸੀਂ ਆਪਣਾ MP ਬਣਾਇਆ, ਫਿਰ MP ਬਣ ਕੇ ਤੁਹਾਡਾ MP, sitting MP ਪਹਿਲੀ ਵਾਰ ਹੋਏਗਾ ਕਿਸੇ ਪਾਰਟੀ ਦਾ ਅਨਾਉਂਸ ਸਿਟਿੰਗ MP ਛੱਡ ਕੇ ਦੂਜੀ ਪਾਰਟੀ ਚਲੇ ਜਾਏ। ਤੇ ਵੇਖੋ, ਮੈਂ ਦਾਦ ਦੇਣਾ ਚਾਹੂੰਗਾ ਜਲੰਧਰ ਦੇ ਲੋਕਾਂ ਦੀ, ਉਹਨਾਂ ਟਿਕਾ ਕੇ ਮਾਂਜੇ ਨੇ, ਰਿੰਕੂ ਵੀ ਮਾਂਜਿਆ ਤੇ ਜਿਹੜਾ ਆਪ ਵਾਲਾ ਸੀ ਉਹ ਵੀ ਮਾਂਜਿਆ ਜੀ, ਕਿਉਂਕਿ ਦੂਜੀਆਂ ਪਾਰਟੀਆਂ ਛੱਡ ਛੱਡ ਕੇ ਇਹ ਜਿੰਨੇ ਨੇ ਪੰਜ ਪੰਜ ਚਾਰ ਚਾਰ ਪਾਰਟੀਆਂ ਬਦਲ ਚੁੱਕੇ ਨੇ, ਇਹਨਾਂ ਦਾ ਗਾਂਹ ਵੀ ਨਹੀਂ ਪਤਾ ਇਹਨਾਂ ਕਿੱਥੇ ਕਿੱਥੇ ਹੋਰ ਜਾਣਾ ਜੀ।
ਬਾਜਵਾ ਸਾਹਿਬ, ਇਸ ਇਲੈਕਸ਼ਨ ਤੋਂ ਬਾਅਦ 4 ਬਾਈ ਇਲੈਕਸ਼ਨ ਹੋਰ ਤਿਆਰ ਨੇ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ, ਗਿੱਦੜਬਾਹਾ, ਉਹਨਾਂ ਨੂੰ ਲੈ ਕੇ ਪਾਰਟੀ ਦੀ ਰਣਨੀਤੀ ਕੀ ਰਹਿਣ ਵਾਲੀ ਹੈ?
ਦੇਖੋ, ਇਸ ਤਰ੍ਹਾਂ ਮੇਰੀ ਗੱਲ ਸੁਣੋ, ਰਣਨੀਤੀ ਤੇ ਸਾਰੋਂ ਪਹਿਲੇ ਉਹ ਕਹਿੰਦੇ ਜਦੋਂ ਪੁਲ ਆਉਂਦਾ ਉਦੋਂ ਫਿਰ ਪੁਲ ਨੂੰ ਕਿਸ ਤਰ੍ਹਾਂ ਟੱਪਣਾ, ਉਦੋਂ ਉਹਦੀ ਰਾਏ, ਉਹਦੇ ਬਾਰੇ ਸਾਰੀ ਉਹਦੇ ਬਾਰੇ ਸੋਚ ਵਿਚਾਰ ਬਣਦੀ ਹੈ। ਸਾਡੀ ਜਦੋਂ ਬਾਕੀ ਦੀਆਂ ਬਾਈ ਇਲੈਕਸ਼ਨਸ ਆਉਣਗੀਆਂ, ਦੋਵਾਂ ਦੇ ਵਿੱਚ ਸਾਡੇ ਕੋਲ ਸਿਟਿੰਗ MLA ਸਨ, ਉਹ ਬੈਠ ਕੇ ਉਹਨਾਂ ਨਾਲ ਚਰਚਾ ਕੀਤੀ ਜਾਏਗੀ। ਦੋ ਦੇ ਵਿੱਚ ਜਿਹੜੀਆਂ ਨੇ, ਜਿਹੜੀ ਖਾਲੀ ਹੋਈ ਬਰਨਾਲੇ ਦੀ ਸੀਟ ਉਹ ਆਪ ਦੇ ਕੋਲ ਸੀ, ਚੌਥੀ ਸੀਟ ਤੁਸੀਂ ਚੱਬੇਵਾਲ ਦੀ ਦੱਸੀ, MLA ਸਾਡਾ ਸੀ, ਉਹਦੀ ਬਾਂਹ ਮਰੋੜ ਕੇ ਵਿਜੀਲੈਂਸ ਦੇ ਜ਼ਰੀਏ ਚੱਬੇਵਾਲ ਨੂੰ ਬਾਂਹ ਮਰੋੜ ਕੇ ਲੈ ਕੇ ਗਈ। ਇਹ ਉਹ ਪਾਰਟੀ ਜਿਹੜੀ ਸੰਸਕਾਰਾਂ ਦੀ ਗੱਲ ਕਰਦੀ ਸੀ, ਜਿਹੜੀ ਕਹਿੰਦੀ ਸੀ ਅਸੀਂ ਦੂਜੀਆਂ ਪਾਰਟੀਆਂ ਦੇ ਕਰਪਟ ਲੀਡਰ ਨਹੀਂ ਲੈ ਕੇ ਆਵਾਂਗੇ, ਕਰਪਸ਼ਨ ਦੇ ਚਾਰਜਸ ਜਿਸ 'ਤੇ ਲੱਗੇ ਹੋਣ ਉਹਨੂੰ ਤੁਸੀਂ ਅਡਾਪਟ ਕਰੋ, ਆਪਣਾ ਕੈਂਡੀਡੇਟ ਬਣਾਓ। ਹੁਣ ਉੱਥੇ ਵੀ ਇਲੈਕਸ਼ਨ ਹੋਣੀ ਹੈ, ਉੱਥੇ ਲੜਾਈ ਲੜਾਂਗੇ ਸਾਰੇ ਤਗੜੇ ਹੋ ਕੇ।
ਜਲੰਧਰ ਵਾਲਾ ਪੁਲ ਨਾ ਬਿਲਕੁਲ ਸਾਹਮਣੇ ਆ, ਔਰ ਆਮ ਆਦਮੀ ਪਾਰਟੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ, ਕਹਿੰਦੇ 3 ਦਿਨ ਹੁਣ ਡੇਰਾ ਮੇਰਾ ਜਲੰਧਰ 'ਚ ਰਿਹਾ ਕਰਨਾ ਹੈਗਾ ਔਰ ਇਕੱਲੇ ਇਲੈਕਸ਼ਨ ਨਹੀਂ, ਇਲੈਕਸ਼ਨ ਤੋਂ ਬਾਅਦ ਵੀ ਰਹੇਗਾ। ਮੈਂ ਉੱਥੇ ਕੋਠੀ ਲੈ ਰਿਹਾ, ਪੱਕੀ ਕੋਠੀ ਲੈ ਕੇ ਦੁਆਬੇ ਵਾਲਿਆਂ ਨੂੰ, ਮਾਝੇ ਵਾਲਿਆਂ ਨੂੰ ਸੌਖਾ ਕਰ ਰਿਹਾ ਥੋੜ੍ਹਾ ਜਿਹਾ।
ਮੇਰੀ ਗੱਲ ਸੁਣ ਲਓ, ਚੀਫ ਮਿਨਿਸਟਰ ਮੰਜੇ ਡਾਹ ਕੇ ਹਲਕੇ ਵਿੱਚ ਜਾ ਕੇ ਇਲੈਕਸ਼ਨ ਨਹੀਂ ਜਿੱਤ ਸਕਦੇ। ਜੇ ਕੋਈ ਬੰਦੇ ਦੇ ਪੁੱਤਰਾਂ ਵਾਲਾ ਕੰਮ ਕੀਤਾ, ਕੋਈ ਚੱਜ ਦਾ ਕੰਮ ਕੀਤਾ ਹੁੰਦਾ ਭਗਵੰਤ ਮਾਨ ਨੇ, ਤੇ ਚੰਡੀਗੜ੍ਹ ਦੀ ਕੋਠੀ ਤੋਂ ਹੀ ਇਲੈਕਸ਼ਨ ਜਿੱਤ ਜਾਣੀ ਸੀ। ਇਹਦਾ ਮੈਂ ਤੁਹਾਨੂੰ ਦੱਸਾਂ, ਮੰਜਾ ਚੁੱਕ ਕੇ ਲੋਕਾਂ ਨੇ ਐਤਕੀ ਮੰਜੇ ਸਮੇਤ ਹੀ ਇਹਨੂੰ ਸਤੌਜ ਪਿੰਡ ਦੀ ਇਹਦੀ ਬੰਬੀ ਤੇ ਮੰਜਾ ਛੱਡ ਆਣਾ ਇਹਦਾ, ਇਹਨੂੰ ਮੰਜੇ ਸਮੇਤ ਹੀ ਛੱਡ ਆਣਾ। ਇਹ ਜੋ ਮਰਜ਼ੀ ਕਹਿੰਦਾ ਰਹੇ। ਮੈਂ ਤੁਹਾਨੂੰ ਇੱਕ ਸਾਲ ਪਹਿਲੇ ਦੀ ਗੱਲ ਯਾਦ ਕਰਾਨਾ, 21 ਅਪ੍ਰੈਲ ਵਾਲੇ ਦਿਨ 2023 ਚ ਜਦੋਂ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਲੈਕਸ਼ਨ ਹੋ ਰਹੀ ਸੀ, ਉਸ ਇਲੈਕਸ਼ਨ ਦੇ ਵਿੱਚ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਖੁਦ ਗਏ, ਵਾਅਦਾ ਕੀਤਾ ਕਿ ਸਾਨੂੰ ਹੁਣ ਚੰਦ ਦਿਨ ਹੋਰ ਦੇ ਦਿਓ, ਅਸੀਂ ਔਰਤਾਂ ਨੂੰ 18 ਸਾਲ ਤੋਂ ਵੱਧ ਦੀ ਉਮਰ ਵਾਲੀਆਂ ਹਜ਼ਾਰ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਦਿਆ ਕਰਾਂਗੇ। ਹਾਂ, ਤੁਸੀਂ ਵੇਖੋ, ਸਾਲ ਉਹ ਗੁਜ਼ਰ ਗਿਆ, ਸਾਲ ਪਹਿਲੇ ਗੁਜ਼ਰ ਗਿਆ, ਕੁਝ ਵੀ ਅਜੇ ਤੱਕ ਠੇਂਗਾ ਨਹੀਂ ਆਇਆ ਕਿਸੇ ਨੂੰ। ਜਿਹੜੇ ਮਾਵਾਂ ਭੈਣਾਂ ਨੂੰ, ਧੀਆਂ ਨੂੰ ਕੁਫਰ ਤੋਲ ਸਕਦੇ, ਝੂਠ ਬੋਲ ਸਕਦੇ, ਕੌਣ ਉਹਨਾਂ ਤੇ ਫੇਥ ਕਰੇਗਾ? ਨੰਬਰ 2, ਦੋ ਵਾਰ ਇਹ ਜਿਹੜੀ ਨਾਰਥ ਸੌਰੀ ਆ ਜਿਹੜਾ ਵੈਸਟ ਦਾ ਹਲਕਾ ਹੈ ਜਲੰਧਰ ਦਾ, ਇਹਦੇ ਵਿੱਚ ਸਾਰਿਆਂ ਵਾਰ ਟੈਨਰੀਜ਼ ਨੇ, ਚਮੜੇ ਦਾ ਕੰਮ ਉੱਥੇ ਹੁੰਦਾ, ਲੈਦਰ ਦਾ ਕੰਮ ਉੱਥੇ ਹੁੰਦਾ। ਹਿੰਦੁਸਤਾਨ ਦੇ ਵਿੱਚ ਪ੍ਰੀ ਪਾਰਟੀਸ਼ਨ ਜਿਹੜੇ ਚਾਰ ਵੱਡੇ ਸੈਂਟਰ ਸੀ, ਉਹਨਾਂ ਵਿੱਚ ਜਲੰਧਰ ਇੱਕ ਸੀ। ਦੋ ਵਾਰ ਇਹਨਾਂ ਬਿਜਲੀ ਦੇ ਰੇਟ ਵਧਾ ਦਿੱਤੇ। ਸਾਰਾ ਸਪੋਰਟਸ ਗੁੱਡਸ ਦਾ ਇੱਥੇ ਕੰਮ ਹੁੰਦਾ, ਹੈਂਡ ਟੂਲਸ ਦਾ ਕੰਮ ਇੱਥੇ ਹੁੰਦਾ। ਦੋ ਵਾਰ ਇਹਨਾਂ ਬਿਜਲੀ ਦੇ ਰੇਟ ਵਧਾਤੇ। ਸਾਰੇ ਸ਼ਹਿਰ 'ਚ ਇੰਨੀ ਕੁ ਗੰਦਗੀ ਹੈ, ਸਾਰਿਆਂ ਨਾਲੋਂ ਵਰਸਟ ਗਵਰਨਡ ਕਾਰਪੋਰੇਸ਼ਨ ਜੇ ਹੈ ਤਾਂ ਉਹ ਜਲੰਧਰ ਵਾਲੀ ਹੈ। ਈਵਨ ਇੱਥੋਂ ਤੱਕ ਕਿ ਲੋਕ ਕਹਿੰਦੇ ਪੀਣ ਵਾਲਾ ਪਾਣੀ ਵੀ ਜਿਹੜਾ ਉਹ ਸੀਵਰੇਜ ਵਾਲਾ ਪਾਣੀ ਮਿਲ ਕੇ ਸਾਡੇ ਕੋਲ ਆ ਰਿਹਾ। ਹੈਜ਼ੇ ਦੀ ਬਿਮਾਰੀ, ਬਿਮਾਰੀਆਂ ਵਿੱਚੋਂ ਭਰਿਆ, ਤੇ ਕੋਈ ਇਹੋ ਜਿਹਾ ਘਰ ਨਹੀਂ ਜਿਹਨੂੰ ਜੇਲ੍ਹ ਦੇ ਵਿੱਚੋਂ ਫਿਰੌਤੀ ਦੀਆਂ ਇਸ ਟਾਈਮ ਟੈਲੀਫੋਨ ਜਾਂ ਚਿੱਠੀਆਂ ਨਾ ਆਈਆਂ ਹੋਣ। ਲੈਦਰ ਕਾਰੋਬਾਰ ਬਿਲਕੁਲ ਤਬਾਹ ਕਰ ਦਿੱਤੇ ਗਏ ਨੇ। ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ ਮੈਂ ਕਹਿਣਾ ਚਾਹੁੰਦਾ, ਪਹਿਲੇ ਮਾਨ ਸਾਹਿਬ ਤੁਸੀਂ ਮੰਜਾ ਡਾਹਣ ਤੋਂ ਪਹਿਲੇ ਪਹਿਲੇ ਇਹ ਦੱਸੋ, ਤੁਸੀਂ ਇੱਕ ਪ੍ਰੋਮਿਸ ਕੀਤਾ ਸੀ ਪੀਜੀਆਈ ਵਰਗਾ ਵੱਡਾ ਹਸਪੀਟਲ ਅਸੀਂ ਜਲੰਧਰ ਵਿੱਚ ਦੇਵਾਂਗੇ ਤੁਹਾਨੂੰ।
ਪਿੰਮਸ ਦਾ ਜ਼ਿਕਰ ਕੀਤਾ ਸੀ।
ਹਾਂ, ਜ਼ਿਕਰ ਪਿੰਮਸ ਦਾ ਕੀਤਾ, ਤੁਹਾਨੂੰ ਯਾਦ ਹੋਏਗਾ। ਅੱਜ ਇੱਕ ਸਾਲ ਸਵਾ ਸਾਲ ਗੁਜ਼ਰਨ ਤੋਂ ਬਾਅਦ ਤੁਸੀਂ ਕਿਤੇ ਇੱਕ ਇੱਟ ਤੱਕ ਵੀ ਰੱਖੀ ਜੀ? ਫਿਰ ਕੁਫਰ ਤੋਲਿਆ, ਫਿਰ ਝੂਠ ਬੋਲਿਆ। ਫਿਰ ਤੁਹਾਨੂੰ ਪਤਾ ਹੈ ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਕੇਜਰੀਵਾਲ ਸਾਹਿਬ ਨੇ ਕੀਤਾ, ਮੈਂ ਕਰਾਂਗਾ। ਇੰਡਸਟਰੀਅਲ ਏਰੀਆ 'ਚ ਕਿਹਾ ਕਿ ਅਸੀਂ ਸਾਰਾ ਇੰਡਸਟਰੀਅਲ ਏਰੀਆ ਜਿਹੜਾ ਉੱਥੇ ਸੜਕਾਂ ਸਾਰੀਆਂ ਠੀਕ ਕਰਾਵਾਂਗੇ, ਕਿਉਂਕਿ ਸਾਰੀਆਂ ਟੁੱਟੀਆਂ ਪਈਆਂ ਨੇ, ਕਿਤੇ ਲੁੱਕ ਨਹੀਂ ਪਈ, ਕਿਤੇ ਕੋਈ ਬਜਰੀ ਨਹੀਂ ਪਈ। ਲਾਈਟਾਂ ਠੀਕ ਕਰਾਵਾਂਗੇ, ਕਿਉਂਕਿ ਉੱਥੇ ਬਹੁਤ ਲੇਬਰ ਨੂੰ ਉੱਥੇ ਖੋਹ ਖੁਆਈ ਬੜੀ ਹੁੰਦੀ ਹੈ। ਅਸੀਂ ਪੁਲਿਸ ਦੀ ਸਪੈਸ਼ਲ ਉੱਥੇ ਇੱਕ ਚੌਂਕੀ ਵੀ ਬਿਠਾਵਾਂਗੇ, ਇੱਕ ਥਾਣਾ ਵੀ ਬਣਾਵਾਂਗੇ, ਤੇ ਜੋ ਵੀ ਲੇਬਰ ਦੀਆਂ ਪ੍ਰੋਬਲਮਸ ਹੈ ਨੇ, ਅੰਡਰਗਰਾਊਂਡ ਪਾਣੀ ਦੀਆਂ, ਸਾਰੀਆਂ ਦੂਰ ਕਰਾਂਗੇ। ਤੁਸੀਂ ਇੱਕ ਸਾਰੇ ਜਲੰਧਰ ਜਾ ਕੇ ਵੇਖੋ, ਇੱਕ ਵੀ ਕੰਮ ਜਿਹੜਾ ਇਹਨਾਂ ਨੇ ਕਿਹਾ, ਕੋਈ ਇੱਕ ਸਿੰਗਲ ਕੰਮ ਕੀਤਾ ਤਾਂ ਮੈਂ ਕਹਿੰਦਾ ਵੋਟ ਪਾ ਦਿਓ। 15,000 ਵੋਟ ਆਈ ਨਹੀਂ ਰਹੀ। ਸਾਲ ਪਹਿਲੇ ਉਹ ਸੀਟ ਤੋਂ ਇਹਨਾਂ ਦੇ ਰਿੰਕੂ ਜੀ ਜਿਹੜੇ ਨੇ, ਸੁਸ਼ੀਲ ਰਿੰਕੂ ਜੀ, ਆਮ ਆਦਮੀ ਪਾਰਟੀ ਵੱਲੋਂ ਮੈਕਸਿਮਮ ਵੋਟ ਲੈ ਕੇ ਗਏ ਸੀ। ਵਿਦਇਨ ਅ ਈਅਰ, ਇੱਕ ਸਾਲ ਸਵਾ ਸਾਲ ਦੇ ਵਿੱਚ ਇਹਨਾਂ ਦਾ ਕੰਮ ਵੇਖ ਕੇ, ਇਹਨਾਂ ਦਾ ਝੂਠ ਵੇਖ ਕੇ ਐਤਕੀ ਤੀਜੇ ਨੰਬਰ ਤੇ ਨੇ। 44,000 ਵੋਟ ਚੰਨੀ ਜੀ ਨੂੰ ਆਈ ਹੈ ਕਾਂਗਰਸ ਨੂੰ, 42,000 ਬੀਜੇਪੀ ਨੂੰ ਆਈ ਹੈ ਤੇ 15,000 ਤੇ ਆਪ ਬੈਠੀ। ਮੈਨੂੰ ਦੱਸੋ, ਭਗਵੰਤ ਮਾਨ 15,000 ਤੋਂ 45 ਤੱਕ ਆਪ ਨੂੰ ਕਿਸ ਤਰ੍ਹਾਂ ਪਹੁੰਚਾਏਗਾ ਜੀ? ਇਹ ਕੀ ਸਮਝਦਾ?
ਮੰਜਾ ਲਾ ਕੇ ਪਹੁੰਚ ਸਕਦੇ ਕਿ ਨਹੀਂ ਪਹੁੰਚ ਸਕਦੇ?
ਹਾਂਜੀ,
ਮੈਂ ਕਿਹਾ ਜੀ ਮੰਜਾ ਲਾ ਕੇ ਪਹੁੰਚ ਸਕਦੇ ਕਿ ਨਹੀਂ ਪਹੁੰਚ ਸਕਦੇ, ਡੇਰੇ ਲਾ ਲਏ ਜਾਣ?
ਮੈਂ ਤੁਹਾਨੂੰ ਦੱਸਿਆ ਜੀ, ਮੰਜੇ ਸਮੇਤ ਜਿੰਨੇ ਚਾਰੋਂ ਪਾਵੇ ਨੇ ਇਹਦੇ ਮੰਜੇ ਦੇ ਮੋਢੇ ਤੇ ਚੁੱਕ ਕੇ ਲੋਕਾਂ ਨੇ ਇਹਨੂੰ ਸਤੌਜ ਇਹਦੇ ਪਿੰਡ ਬੰਬੀ ਤੇ ਛੱਡ ਕੇ ਆਣਾ। ਮੇਰੀ ਗੱਲ ਇੱਕ ਨੋਟ ਕਰ ਲਿਓ ਤੇ ਓਵਰ ਇਹਦੀ ਕਹਾਣੀ।
ਸਰ, ਆਖਰੀ
2 ਮਹੀਨਿਆਂ ਦੇ ਵਿੱਚ ਵਿੱਚ Bhagwant Mann will no more be the chief minister of the state.
ਅਗਲੇ ਮੁੱਖ ਮੰਤਰੀ ਕੌਣ ਨੇ ਫਿਰ?
ਇਹ ਮੈਂ ਕੁਝ ਨਹੀਂ ਕਹਿ ਸਕਦਾ, ਉਹ ਤੇ ਆਪ ਵਾਲਿਆਂ ਨੇ ਹੀ ਬਣਾਉਣੇ ਨੇ। ਵੇਖੋ, 92 MLA ਉਹਨਾਂ ਦੇ, ਮੈਜੋਰਟੀ ਉਹਨਾਂ ਕੋਲ ਹੈ। ਇਹ ਵੀ ਮੈਨੂੰ ਪੂਰਨ ਪਤਾ ਹੈ, ਅੰਦਰ ਖਾਤੇ ਉਹ ਵੇਟ ਹੀ ਕਰ ਰਹੇ ਨੇ ਕਿ ਜਿੱਦਣ ਇਹ ਇਲੈਕਸ਼ਨ ਆ ਰਿਹਾ, ਇਹਨੂੰ 2 ਮਹੀਨੇ ਡਿਸਪੈਚ ਆਫ ਕਰ ਦੇਣਾ। ਇਹ ਫੈਗ ਐਂਡ ਤੇ ਹੈ। ਇਹ ਪੁਰਜ਼ੋਰ ਕੋਸ਼ਿਸ਼, ਇਹਦੀ ਪੁਰਜ਼ੋਰ ਕੋਸ਼ਿਸ਼ ਕਿ ਪੁਲਿਸ ਦੇ ਜ਼ਰੀਏ ਅਸੀਂ ਗੁੰਡਾਗਰਦੀ ਕਰੀਏ, ਅਸੀਂ ਪੈਸਿਆਂ ਦਾ ਇਸਤੇਮਾਲ ਕਰੀਏ, ਅਸੀਂ ਸ਼ਰਾਬ ਦਾ ਇਸਤੇਮਾਲ ਕਰੀਏ, ਲੋਕਾਂ ਨੂੰ ਡਰਾਈਏ, ਧਮਕਾਈਏ। ਬਟ ਐਤਕੀ ਮੈਂ ਇੱਕ ਗੱਲ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਮਾਨ ਸਾਹਿਬ ਨੂੰ, ਜੋ ਮਰਜ਼ੀ ਕਰ ਲਓ ਮਾਨ ਸਾਹਿਬ, ਨਾ ਤੁਹਾਡੇ ਕਹਿਣੇ ਹੁਣ ਤੁਹਾਡੀ ਪੁਲਿਸ ਹੀ ਲੱਗਣੀ ਹੈ, ਨਾ ਤੁਹਾਡੇ ਕਹਿਣੇ ਹੁਣ ਤੁਹਾਡੀ ਅਫਸਰਸ਼ਾਹੀ ਲੱਗਣੀ, ਜਿਹੜਾ ਤੁਸੀਂ ਸਮਝਦੇ ਹੋ ਕਿ ਉਹਨਾਂ ਦੇ ਜ਼ਰੀਏ ਲੋਕਾਂ ਨੂੰ ਡਰਾਵਾਂਗੇ, ਧਮਕਾਵਾਂਗੇ, ਪੈਸੇ ਵੰਡਾਂਗੇ, ਸ਼ਰਾਬ ਵੰਡਾਂਗੇ, ਜਿਸ ਤਰ੍ਹਾਂ ਤੁਸੀਂ ਪਿਛਲੀ ਵਾਰ ਵੰਡੀ ਸੀ। 18 ਟਰੱਕ ਸ਼ਰਾਬ ਪਿਛਲੀ ਲੋਕ ਸਭਾ ਦੀਆਂ ਇਲੈਕਸ਼ਨਾਂ ਵਿੱਚ ਇਹਨਾਂ ਨੇ ਸਿੱਧੇ ਤੌਰ ਇਹਨਾਂ ਦਾ ਮਹਿਕਮਾ ਜਿਹੜਾ ਐਕਸਾਈਜ਼ ਦਾ, ਉਹਨੇ ਵੰਡੀ ਸੀ ਤੇ ਵੱਡੀ ਗੁੰਡਾਗਰਦੀ ਪੁਲਿਸ ਦੇ ਜ਼ਰੀਏ ਕੀਤੀ ਗਈ ਸੀ। On record leader of the opposition ਕਹਿ ਰਿਹਾ। ਐਤਕੀ ਕਿਸੇ ਵੀ ਇਹਨਾਂ ਦੇ ਅਫਸਰ ਨੇ ਕੋਈ ਉਨੀਕੀ ਕੀਤੀ ਤੇ ਤੁਸੀਂ ਵੇਖੋ ਅਸੀਂ ਇਹਨਾਂ ਨਾਲ ਕਰਦੇ ਕੀ। ਇਹ ਮੇਰੀ ਵਾਰਨਿੰਗ ਹੈ ਅਫਸਰਸ਼ਾਹੀ ਨੂੰ।
ਬਾਜਵਾ ਸਾਹਿਬ, ਇੱਕ ਮੀਟਿੰਗ ਹੁੰਦੀ ਹੈ ਮੁੱਖ ਮੰਤਰੀ ਪੰਜਾਬ ਦੀ ਪੁਲਿਸ ਦੇ ਨਾਲ। ਮੀਟਿੰਗ ਤੋਂ ਬਾਅਦ ਵੀ ਲਗਭਗ 4-5 ਨੌਜਵਾਨ ਅਜਿਹੇ ਨੇ ਜਿਹੜੇ ਨਸ਼ੇ ਦੀ ਓਵਰਡੋਜ਼ ਨਾਲ ਮਰ ਚੁੱਕੇ ਨੇ।
ਤੁਸੀਂ ਵੇਖੋ, ਇਹਨਾਂ ਤੇ ਕੰਟਰੋਲ ਹੀ ਹੈ ਨਹੀਂ ਜੀ। ਜਦੋਂ ਚੀਫ ਮਿਨਿਸਟਰ ਖੁਦ ਤਸਲੀਮ ਕਰ ਲੇ ਔਨ ਕੈਮਰਾ ਕਿ ਮੇਰੀ ਪੁਲਿਸ ਦੀ ਕੰਸਟੇਬਲਰੀ ਤੇ ਮੇਰੇ ਅਫਸਰ ਜ਼ਿੰਮੇਵਾਰ ਨੇ, ਉਹ ਕੰਟਰੋਲ ਕਿਸ ਤਰ੍ਹਾਂ ਹੋਏਗਾ ਜੀ? ਇਹ 10,000 ਅਫਸਰ ਬਦਲਣ ਦੇ ਬਜਾਏ ਜਾਂ ਮੈਂ ਸਿਪਾਹੀ ਤੇ ਹੌਲਦਾਰ ਜਾਂ ਥਾਣੇਦਾਰ ਜਾਂ ਇੰਸਪੈਕਟਰ ਜਾਂ ਡੀਐਸਪੀ ਬਦਲਣ ਦੇ ਬਜਾਏ ਇੱਕ ਭਗਵੰਤ ਮਾਨ ਹੀ ਬਦਲ ਜੇ ਤਾਂ ਮੈਂ ਸਮਝਦਾ ਕਾਫੀ ਹੱਦ ਤੱਕ ਪੰਜਾਬ ਦਾ ਜਿਹੜਾ ਨਸ਼ਾ ਇਹਨੂੰ ਠੱਲ ਪੈ ਸਕਦੀ। ਤੁਸੀਂ ਸਮਝ ਹੀ ਰਹੇ ਹੋ ਮੈਂ ਕਹਿ ਕੀ ਰਿਹਾ। ਨਸ਼ਾ ਰੋਕਣ ਵਾਸਤੇ ਪਹਿਲਾਂ ਹੀ ਜਿਹੜਾ ਨਸ਼ਾ ਰੋਕਣ ਵਾਲਾ ਉਹਨੂੰ ਨਸ਼ਾ ਮੁਕਤ ਹੋਣਾ ਪਏਗਾ, ਤੇ ਇੱਥੇ ਕਿਸ ਤਰ੍ਹਾਂ ਨਸ਼ਾ ਰੁਕ ਜਾਣਾ ਸੀ ਜੀ? ਤੋ ਇਹਦੇ ਵਾਸਤੇ ਤੇ ਕੋਈ ਤਰੀਕਾ, ਸਾਰਿਆਂ ਨਾਲੋਂ ਪਹਿਲੇ ਇਹਦਾ ਮੰਜਾ ਜਿਹੜਾ ਪਾਵੇ ਚੁੱਕ ਕੇ ਸਤੌਜ ਪਿੰਡ ਪਹੁੰਚਾਓ ਤੇ ਪੰਜਾਬ ਨੂੰ ਇਹਨੂੰ ਰੁਖਸਤ ਕਰੋ ਤੇ ਪੰਜਾਬ ਨੂੰ ਕੋਈ ਸਾਹ ਦਾ ਮੌਕਾ, ਸੁੱਖ ਦਾ ਸਾਹ ਆ ਸਕੇ ਜੀ।
ਬਾਜਵਾ ਸਾਹਿਬ ਕਦੋਂ ਡੇਰੇ ਲਾ ਰਹੇ ਨੇ ਜਲੰਧਰ 'ਚ?
ਇਹ ਵੇਖੋ, ਸਾਨੂੰ ਡੇਰੇ ਲਾਉਣ ਦੀ ਲੋੜ ਨਹੀਂ, ਲੋਕ ਦਿਲੋਂ ਕਾਂਗਰਸ ਦੇ ਨਾਲ। ਮੈਂ ਜਾਵਾਂਗਾ, ਮੈਂ ਵਿਦਇਨ ਅ ਡੇ ਉੱਥੇ ਪਹੁੰਚ ਰਿਹਾ। ਘਰੋਂ ਘਰ ਜਾ ਕੇ ਝੋਲੀ ਅੱਡ ਕੇ ਵੋਟਾਂ ਮੰਗਾਂਗੇ, ਪੈਸੇ ਦੇ ਕੇ, ਡਰਾ ਕੇ, ਧਮਕਾ ਕੇ ਨਹੀਂ। ਜਿਸ ਤਰ੍ਹਾਂ 44, ਵੇਖੋ ਮੈਂ ਤੁਹਾਨੂੰ ਇੱਕ ਪੱਕੀ ਦੱਸਾਂ, ਅਸੀਂ 44 ਤੋਂ 50 ਤੇ ਪਹੁੰਚਣਾ।
ਬਿਲਕੁਲ।
ਬੀਜੇਪੀ ਨੂੰ ਜਿਹੜੀ ਵੋਟ ਉੱਥੇ 42 ਪਈ ਹੈ, ਉਹ 10,000 ਘਟਣੀ ਹੈ, ਆ ਵੀ ਕੈਮਰੇ ਤੇ ਲੈ ਲਿਓ, ਇਹ 32,000 ਤੋਂ ਉੱਤੇ ਨਹੀਂ ਜਾਣੇ। ਤੇ ਉਸ 10 ਚੋਂ 80% ਸਾਨੂੰ ਆਣੀ ਹੈ। ਤੇ ਆਪਣੇ ਆਪ ਹੀ ਹਿਸਾਬ ਲਾ ਲਓ, ਉੱਥੇ ਪਹੁੰਚ ਜਾਣੀ ਹੈ ਕਹਾਣੀ ਜੀ। ਅਸੀਂ 50 ਤੇ ਹੋਣਾ, ਇਹ 15 ਤੋਂ 16 ਤੇ 17 ਤੇ ਪਹੁੰਚ ਜਾਣਗੇ। ਬੀਜੇਪੀ 32 ਤੇ ਤੁਰ ਜਾਏਗੀ, ਤੀਜੇ ਨੰਬਰ ਤੇ ਆਪ ਹੈ, ਦੂਜੇ ਨੰਬਰ ਤੇ ਬੀਜੇਪੀ, ਪਹਿਲੇ ਤੇ ਕਾਂਗਰਸ ਹੈ।
ਬਹੁਤ ਬਹੁਤ ਧੰਨਵਾਦ ਸਰ।
Thank you.
ਸੋ ਗੱਲਬਾਤ ਕਰ ਰਹੇ ਸੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਔਰ ਸਿੱਧੇ ਤੌਰ ਤੇ ਦਾਅਵਾ ਕੀਤਾ ਹੈ ਕਿ ਇਸ ਇਲੈਕਸ਼ਨ ਦੇ ਵਿੱਚ 50,000 ਵੋਟ ਕਾਂਗਰਸ ਨੂੰ, ਦੂਸਰੇ ਨੰਬਰ ਤੇ ਬੀਜੇਪੀ ਔਰ ਸੱਤਾਧਾਰੀ ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਰਹਿਣ ਵਾਲੀ ਹੈ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।